ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ ਅਤ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤ ਆਧੁਨਿਕ ਵਾਹਨ ਪੰਜਾਬ ਪਰ ਦੇ ਨਾਜ਼ੁਕ ਰਸਤਿਆਂ ਤੇ ਜੋ ਵੀ ਘੰਟੇ ਮੌਜੂਦ ਰਹਿੰਦੇ ਨੇ ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਫ ਫਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ। ਹੇਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ। ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਵਾਲੀ ਗੱਡੀ ਖਣੌਂ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ ਪਟਿਆਲਾ ਪੁਲਿਸ ਨੂੰ ਇੱਕ ਵਾਰ ਫੇਰ ਤੋਂ ਜਿਹੜੀ ਹੈਗੇ ਵੱਡੀ ਸਫਲਤਾ ਮਿਲੀ ਹੈ ਤੁਹਾਨੂੰ ਤਸਵੀਰਾਂ ਪਹਿਲੇ ਮੈਂ ਦਿਖਾ ਦਣਾ ਕਿ ਗੱਡੀਆਂ ਜਿਹੜੀਆਂ ਹੈਗੀਆਂ ਨਾ ਉਹ ਮੌਲਟੌਨ ਚੌਂਕੀ ਦੇ ਵਿੱਚ ਖੜੀਆਂ ਕੀਤੀ ਹੋਈਆਂ ਨੇ ਐਸ ਐਚ ਓ ਜਿਹੜੇ ਸਿਵਲ ਲਾਈਨ ਤੇ ਮੌਲਟੌਨ ਇੰਚਾਰਜ ਰਣਜੀਤ ਸਿੰਘ ਇੱਥੇ ਮੌਜੂਦ ਨੇ ਗੱਡੀਆਂ ਜਿਹੜੀਆਂ ਹੈਗੀਆਂ ਨੇ ਫੜੀਆਂ ਨੇ ਤੇ ਉਹਨਾਂ ਦਾ ਸਮਾਨ ਤਿੱਤਰ-ਵਿੱਤਰ ਹੋਇਆ ਪਿਆ ਸਾਡੇ ਨਾਲ ਐਸ ਪੀ ਸੀ ਟੀ ਸਰਪ੍ਰਾਈਜ਼ ਆਲਮ ਖੜੇ ਨੇ ਉਹਨਾਂ ਨਾਲ ਗੱਲਬਾਤ ਸਰ ਵੱਡੀ ਕਾਮਯਾਬੀ ਮਿਲੀ ਇਸ ਤੋਂ ਪਹਿਲੇ ਮੋਟਰਸਾਈਕਲ ਫੜੇ ਸੀ ਤੇ ਉਹ ਵੀ ਵੱਡੀ ਕਾਮਯਾਬੀ ਮਿਲੀ ਤੇ ਹੁਣ ਗੱਡੀਆਂ ਦਾ ਜਿਹੜਾ ਗਰੋ ਫੜਿਆ ਕੀ ਮਾਮਲਾ ਹੈ ਸਾਡੇ ਦੇਖੋ ਜੀ ਪਟਿਆਲਾ ਪੁਲਿਸ ਨੇ ਜਿਹੜੇ ਮਾਰੇ ਅੰਸਰ ਬੰਦੇ ਹਨ ਉਹਨਾਂ ਦੇ ਖਿਲਾਫ ਫੌਮਕਲੀ ਐਕਸ਼ਨ ਲੈਂਦੀ ਹੈ ਤੇ ਸਖਤ ਸਖਤ ਕਾਰਵਾਈ ਕਰਦੀ ਹੈ ਉਸੇ ਤਹਿਤ ਪਟਿਆਲਾ ਪੁਲਿਸ ਵੱਲੋਂ ਇੱਕ ਗਿਰੋ ਮਤਲਬ ਜਿਹੜਾ ਇੰਟਰ ਸਟੇਟ ਗੈਂਗ ਕਹਿ ਸਕਦੇ ਹੋ ਚੋਰੀ ਦੇ ਵਾਰਦਨ ਨੂੰ ਅੰਜਾਮ ਦੇਣ ਵਾਲੇ ਉਹਨਾਂ ਨੂੰ ਕਾਬੂ ਕੀਤਾ ਗਿਆ ਉਹਨਾਂ ਦੇ ਦੋ ਮੈਂਬਰ ਨੂੰ ਅਰੈਸਟ ਕੀਤਾ ਗਿਆ ਹੈ ਜਿਹੜੇ ਜਿਹੜੇ ਦੋਨੋਂ ਅਕਿਊਜ਼ਡ ਹੈ ਸਰਬਜੀਤ ਤੇ ਗੁਰਮੀਤ ਦੋਨੋਂ ਆਪਸ ਵਿੱਚ ਜੀਜੇ ਸਾਲਾ और इन पहले एक बंदा दिल्ली से भी रह के मैकेनिक दा काम करता और रिसेंटली ये अमलोह से एक रही थे इकती सात दो चौबीस शहर तो वरना गड्डी चोरी हुई सी उस तहत थाना सिविल लाइन से मुकदमा नंबर एक सौ इकती दर्ज किया गया और बिकॉज देखोगे हाल के दे में मल्टीपल चोरी रिपोर्ट हुए इस करके प्रोपर दो तीन टीम बनाया गया और टीम वालों बहुत ही वी बहुत ही मेहनत करके इन्होंने परदाफाश किया गया और जो एक प्रोपर कोऑर्डिनेटेड रेड की गई अमलोच है तो दोनों बंदे अरेस्ट हुए मौके की वीडियोग्राफी भी की गई मौके से जरा चोरी वाला वरना गड्डी से वो बरामद होया उस तो अलावा अद कटी यानी हाफ कट स्टेज से दो गड्डी बरामद हुई अपार्ट फ्रॉम दैट जो चंकी तरह चैकिंग की गई तो उन्होंने मकान तो दस तो बारह के स्पेयर पार्ट्स मिले

ਜਿਹੜਾ ਕਿ ਸਮਾਨ ਵਗੈਰਾ ਜਿਹੜਾ ਦਿੰਦੇ ਸੀ ਗੱਡੀਆਂ ਦਾ ਸਮਾਨ ਪਟਿਆਲਾ ਚ ਹੀ ਦਿੰਦੇ ਸੀ ਜਾਂ ਹੋਰ ਕਿਤੇ ਦੇ ਕੇ ਆਉਂਦੇ ਦੇਖੋ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਆਬਵੀਅਸਲੀ ਬਾਤ ਹੈ ਜਦੋਂ ਇਹ ਸਪੇਅਰ ਪਾਰਟ ਨੂੰ ਸੇਲ ਕਰਦੇ ਸੀਗੇ ਤਾਂ ਬਹੁਤ ਚਲਾਕੀ ਨਾਲ ਸੇਲ ਕਰਦੇ ਸੀਗੇ ਕਿ ਇਹਨਾਂ ਦਾ ਸੁਰਾਕ ਕਿਸ ਨੂੰ ਨਾ ਲੱਗੇ ਤਾਂ ਹੋ ਸਕਦਾ ਹੈ ਪਟਿਆਲੇ ਚ ਵੀ ਕੋਈ ਲਿੰਕੇਜਸ ਹੋ ਔਰ ਆਊਟ ਆਫ ਸਟੇਟ ਵੀ ਲਿੰਕੇਜਸ ਨਿਕਲਣ ਆਏ ਦੇ ਵਿੱਚ ਇਹਨਾਂ ਦਾ ਬੈਕਗਰਾਉਂਡ ਕੀ ਹੈ ਇਹਨਾਂ ਦਾ ਕੁਝ ਇਹ ਪੈਸੇ ਤੋਂ ਮੈਕੈਨਿਕ ਕਰ ਮੈਕੈਨਿਕ ਹੈਗੇ ਨੇ ਕੋਈ ਹੋਰ ਵੀ ਇਹਨਾਂ ਦਾ ਪਹਿਲੇ ਕੇਸ ਵਗੈਰਾ ਚੱਲ ਬਿਲਕੁਲ ਇੱਕ ਇੱਕ ਬੰਦੇ ਦੇ ਖਿਲਾਫ ਚੋਰੀ ਦਾ ਮੁਕਦਮਾ

ਦੀ ਕਾਰਵਾਈ ਸਖਤ ਹੋਏਗੀ ਔਰ ਉਹ ਪੁਲਿਸ ਦੇ ਗ੍ਰਿਫਤ ਤੋਂ ਬਚ ਨਹੀਂ ਸਕਦੇ ਪਟਿਆਲਾ ਪੁਲਿਸ ਵਾਲੋ ਜਿਹੜੇ ਦੋ ਜਿਹੜੇ ਹੈਗੇ ਨੇ ਉਹ ਸਮਾਨ ਜਿਹੜਾ ਗੱਡੀਆਂ ਦਾ ਜਿਹੜਾ ਉਹ ਫੜਿਆ ਗਿਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੀ ਇੱਕ ਇੱਕ ਵਰਨਾ ਗੱਡੀ ਹੈ ਜਿਹੜੀ ਵੱਡੀ ਗੱਡੀ ਹੈ ਉਹਦਾ ਸਮਾਨ ਤਿੱਤਰ-ਵਿੱਤਰ ਕਰਕੇ ਉਹਨੂੰ ਉਹ ਨਾਲੇ ਨਾਲ ਖੋਲ ਕੇ ਉਹਦਾ ਸਪੇਅਰ ਪਾਰਟ ਜਿਹੜਾ ਹੈਗਾ ਉਹ ਵੇਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾਲ ਹੀ ਉਹਨਾਂ ਕੋਲ ਜਿਹੜਾ ਹੈਗਾ ਟੂਲ ਜਿਹੜੇ ਅਗਰ ਨਾਲ ਰੱਖੇ ਜਾਂਦੇ ਨੇ ਜੀਜਾ ਸਾਲਾ ਨੇ ਦੋਨੋਂ ਜਣੇ ਜਿਹੜੇ ਅਗਰੇ ਨੇ ਇਸ ਇਨਾਂ ਚੀਜ਼ਾਂ ਨੂੰ ਵਾਰਦਾ ਦਿੱਤੇ ਹੋਏ ਨਜ਼ਰ ਆ ਰਹੇ ਨੇ ਐਸਪੀ ਸਿਟੀ ਸਰਪਦਾ ਨਾਲ ਨੇ ਕਿਹਾ ਕਿ ਨਾਲੇ ਉਹਨਾਂ ਨੂੰ ਦੇ ਰਿਹਾ ਸਖਤ ਹਦਾਇਤ ਪਈ ਕਿ ਜੇ ਅਗਰ ਕੋਈ ਇਸ ਤਰ੍ਹਾਂ ਦਾ ਹੋਰ ਵਿਅਕਤੀ ਪਾਇਆ ਜਾਂਦਾ ਤੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੋਮੰਡ ਰਿਪੋਰਟ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ